ਡਾਕਟਰ ਪੀ 임ਰਾਵ ਅੰਬੇਦਕਰ ਜੀ ਦੀ ਪਰਤੀਮਾ ਫਤੇਗੜ ਚੂੜੀਆਂ ਰੋਡ ਵਿਖੇ ਇਸ ਮੁਹ ਬਾਲਮੀਕੀ ਸਮਾਜ ਦੀਆਂ ਵੱਖ-ਵੱਖ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਭਾਰੀ ਇਕੱਠ ਕੀਤਾ ਗਿਆ ਮਾਮਲਾ ਡਾਕਟਰ ਪੀ 임ਰਾਵ ਅੰਬੇਦਕਰ ਜੀ ਦੀ ਚੌਂਕ ਵਿੱਚੋਂ ਪਰਤੀਮਾ ਹਟਾਈ ਜਾਣ ਦਾ ਦੱਸਿਆ ਜਾ ਰਿਹਾ ਹੈ ਆਓ ਦੇਖਦੇ ਹਾਂ ਇਸ ਸਾਰਾ ਮਾਮਲਾ ਕੀ ਹੈ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਖਾਸ ਰਿਪੋਰਟ ਜੋ ਬੋਲੇ ਸੋ ਨਿਹਾਲ ਵਾਹਿਗੁਰੂ ਵਾਲਮੀਕ ਮਹਾਰਾਜ ਕੀ ਜੈ ਜੈ ਭੀਮ ਜੈ ਭਾਰਤ ਸੋ ਅੱਜ ਬਾਬਾ ਸਾਹਿਬ ਬੇਦਕਰ ਫਤਿਹਗੜ ਚੂੜੀਆਂ ਰੋਡ ਵਿਖੇ ਜਿਹੜੀ ਮੀਟਿੰਗ ਕੀਤੀ ਗਈ ਐ ਸਾਨੂੰ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ ਇੱਕ ਸੱਦਾ ਦਿੱਤਾ ਗਿਆ ਸੀ ਕਿਉਂਕਿ ਪਿਛਲੇ ਦਿਨੀ ਪ੍ਰਸ਼ਾਸਨ ਵੱਲੋਂ ਮੈਸੇਜ ਲੰਘਾ ਸੀ ਕਿ ਜਿਹੜੀ ਇਹ ਬਾਬਾ ਸਾਹਿਬ ਦੀ ਮੂਰਤੀ ਇੱਥੋਂ ਚੁੱਕੀ ਜਾਣੀ ਆ ਪਰ ਜਿਹੜਾ ਮੈਂ ਸਾਰੇ ਜਥੇਬੰਦੀਆਂ ਦੇ ਧਿਆਨ ਵਿੱਚ ਲਿਆਉਂਦਾ ਵਾ ਕਿ ਇਹ ਮੂਰਤੀ ਇੱਥੇ ਹੀ ਰਹੂਗੀ ਇਹਦਾ ਚੌਂਕ ਹੈ ਜਿਹੜਾ ਉਹਦੀ ਡਿਵੈਲਪਮੈਂਟ ਕੀਤੀ ਜਾਊਗੀ ਜਿਹਦੇ ਸਬੰਧ ਵਿੱਚ ਕੱਲ 5 ਵਜੇ ਡੀਸੀ ਆਫਿਸ ਮੀਟਿੰਗ ਆ ਤੇ ਸਾਰੇ ਹੀ ਸਾਥੀਆਂ ਨੂੰ ਅੰਮ੍ਰਿਤਸਰ ਦੇ ਵਸਨੀਕਾਂ ਨੂੰ ਬੇਨਤੀ ਆ ਕਿ ਉਸ ਮੀਟਿੰਗ ਵਿੱਚ ਹਾਜ਼ਰ ਹੋਵੋ ਤੇ ਆਪਣਾ ਪੱਖ ਰੱਖੋ ਜੋ ਬੋਲੇ ਸੋਨਰ ਪਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਜੈ ਪੀਮ ਜੈ ਪਰ ਹਿੰਦੂਤਾਂ ਦੀ ਸਭਦਾਨਨ ਮਾਤਾ ਡਾਕਟਰ ਪੀਮ ਰੋ ਉਮੀਦਵਾਰ ਜੀ ਮਹਾਰਾਜ ਜੀਣਾ ਨੇ ਹਿੰਦੂਤਾਂ ਦਾ ਸੰਵਧਾਨ ਲਿਖਿਆ ਇੱਕ ਨਵੀਂ ਸੋਚ ਨਵੀਂ ਜ਼ਿੰਦਗੀ ਸਾਨੂੰ ਦਿੱਤੀ ਹੈ ਉਹਨਾਂ ਦਾ ਚੌਂਕ ਬਾਬਾ ਸਾਹਿਬ ਚੌਂਕ ਜਦੋਂ ਬਾਬਾ ਜੀਵਨ ਸਿੰਘ ਚੌਂਕ ਤੋਂ ਅੱਗੇ ਨੰਗੀਏ ਤੇ ਉਹ ਚੌਂਕ ਆਉਂਦਾ ਹੈ ਉਹਨੂੰ ਖੂਬਸੂਰਤ ਬਣਾਉਣ ਦੇ ਵਾਸਤੇ ਸਰਕਾਰ ਕੋਲੋਂ ਮੰਗ ਕਰਨੀ ਹੈ ਕਿ ਉਹ ਜ਼ੀਰੋ ਤੋਂ ਜ਼ੀਰੋ ਕਰ ਦਈਏ ਲਾਈਟਾਂ ਉੱਥੇ ਲੱਗ ਜਾਣ ਆਲੇ ਦੁਆਲੇ ਫੁੱਟਪਾਥ ਬਣ ਜਵੀ ਜਿਹੜਾ ਕਿ ਖਤਰੇ ਤੋਂ ਵਾਂਝਾ ਹੋ ਜਵੇ ਤੇ ਜਿਹੜੀ ਮਹਾਰਾਜੀ ਮੂਰਤੀ ਹੈਗੀ ਆ ਡਾਕਟਰ ਭੀਮrao ਮੇਦਗਾਰ ਜੀ ਦੀ ਇਹਦੇ ਆਲੇ ਦੁਆਲੇ ਗੋਲਾ ਲੱਗ ਜਾਵੇ ਬਧੀਆ ਟੰਗ ਨਾਲ ਚੌਕ ਬਣੇ ਇਹ ਬਾਬਾ ਸਾਹਿਬ ਚੌਕ ਲਾਂਸ ਰੋਡ ਨਾਲ ਵੀ ਇਹਦੀ ਟੌਂਗ ਬੰਨਾ ਚਾਹੀਦਾ ਹੈ ਐਡਾ ਵੱਡਾ ਚੌਕ ਇੱਕ ਪਾਸੇ 70 ਫੁੱਟ ਹੈ ਇੱਕ ਪਾਸੇ 60 ਫੁੱਟ ਹੈ ਜੇ ਨੂੰ ਜ਼ੀਰੋ ਤੇ ਜ਼ੀਰੋ ਕਰ ਦਈਏ ਤੇ ਮੇਰਾ ਖਿਆਲ ਕਹਿੰਦਾ ਹੈ ਕਿ ਖੂਬਸੂਰਤ ਚੌਕ ਬਣੇਗਾ ਖਾਸ ਤੌਰ ਤੇ ਇਲਾਕਾ ਨਵਾਛੀਆਂ ਦਾ ਸਾਡੇ ਬਿੱਕੀ ਖੋਖਰ ਜੀ ਇਹਨੇ ਇਹ ਮੂਰਤੀ ਲਵਾਈ ਸੀ ਇਹਨੂੰ ਮੂਰਤੀ ਨੂੰ ਖੂਬਸੂਰਤ ਬਣਾਉਣ ਦੇ ਵਾਸਤੇ ਹਰ ਢੀਲਾ ਵਸੀਲਾ ਕੀਤਾ ਜਾਵੇਗਾ ਜੰਗਲਾ ਲੱਗ ਜਾਵੇ ਉਹਦੇ ਨਾਲ-ਨਾਲ ਮੂਰਤੀ ਜੇ ਇਹ ਲਾਉਣੀ ਵੀ ਹੋਏਗੀ ਇਹਨੂੰ ਉੱਚੀ ਕਰ ਦਈਏ ਤੇ ਇਹਨੂੰ ਖੂਬਸੂਰਤ ਬਣਾ ਦਈਏ ਮੈਂ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਇਹਦੇ ਮੁਤਲਕ ਕੱਲ 5 ਵਜੇ ਦੀ ਮੀਟਿੰਗ ਸੀਪੀ ਦਫ਼ਤਰ ਰੱਖੀ ਹੈ ਮੈਂ ਬੇਨਤੀ ਸੰਗਤ ਨੂੰ ਕਰਦਾ ਕਿ ਉੱਥੇ ਆ ਕੇ ਬਾਕੀ ਬਾਕੀ ਸੇ ਜੋਗ ਦੇਵੂ ਕਿ ਚੌਕ ਖੂਬਸੂਤ ਬਣੇ ਧੰਨਵਾਦ ਜੈ ਪੀਮ ਜੈ ਭਾਰਤ ਨੰਦਾ ਜੈ ਵਾਲਮੀਕੀ ਹਰ ਹਰ ਵਾਲਮੀਕੀ ਓਮਪੁਰਾਇ ਗੱਬਰ ਸਾਹ ਜਿਹੜਾ ਸਾਡੇ ਚੇਅਰਮੈਨ ਆ ਉਹਨਾਂ ਦੀ ਖਵਾਈ ਜਿਹੜੀ ਮੀਟਿੰਗ ਰੱਖੀ ਗਈ ਆ ਇਹ ਡਾਕਟਰ ਭੀਮਰਾਮ ਬੇਦਕਰ ਦੇ ਬੋਤ ਨੂੰ ਵਧੀਆ ਢੰਗ ਨਾਲ ਸਜਾਉਣ ਦੀ ਸਾਰੇ ਬੰਦੇ ਗਰੀਲਾਂ ਨੇ ਔਰ ਇੱਕ ਉੱਚਾ ਕਰਕੇ ਕੱਲ ਨੂੰ ਮੀਂਹ ਕਣੀ ਹੁੰਦਾ ਰਾਤ ਨੂੰ ਕੋਈ ਬੰਦਾ ਹੁੰਦਾ ਨਹੀਂ ਆ ਕੋਈ ਬੰਦਾ ਵੀ ਸ਼ਰਾਰਤ ਕਰ ਗਿਆ ਤੇ ਸਮਾਜ ਨੂੰ ਫਿਰ ਆਪਣੇ ਹਥਿਆਰ ਝੁਕਣੇ ਪੈਣਗੇ ਪਿੱਛੇ ਵੀ ਉਟਵਾਲੀ ਦੇ ਨਾਲ ਜਿਹੜਾ ਸਾਡਾ ਡਾਕਟਰ ਵੀਰਮ ਸਿੰਘ ਚੌਂਕ ਬਿਲਕੁਲ ਜੋ ਉੱਥੇ ਵੀ ਖੁਲਾਉਣ ਕਰਕੇ ਉਹ ਉੱਤੇ ਚਾ ਕੇ ਨੇ ਸ਼ਰਾਰਤ ਕੀਤੀ ਸੀ ਜਿਹੜੋ ਕਿ ਬਹੁਤ ਮੁਸ਼ਕਲ ਨਾਲ ਸਮਾਜ ਨੂੰ ਸਮਝਾਇਆ ਗਿਆ ਔਰ ਚਲੋ ਮੈਂ ਕਮਿਸ਼ਨ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਫੌਰਨ ਕਾਰਵਾਈ ਕਰਕੇ ਉਹ ਬੰਦੇ ਨੂੰ ਕਾਬੂ ਕਰਕੇ ਕੇਸ ਪਾਇਆ ਹੁਣ ਵੀ ਅਗਰ ਇਹ ਮੂਰਤੀ ਨਾਲ ਕੇ ਨੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਰਾ ਬਹੁਤ ਵੱਡਾ ਨੁਕਸਾਨ ਹੋਏਗਾ ਸੋ ਗੱਬਰ ਸਾਹਿਬ ਨੇ ਪਹਿਲਾਂ 20 ਲੱਖ ਰੁਪਇਆ ਸਰਕਾਰ ਕੋਲੋਂ ਮਨਜ਼ੂਰ ਕਰਾਇਆ ਸੀ ਉਹਦੀਆਂ ਗਰਿੱਲਾਂ ਉੱਚੀਆਂ ਕਰਕੇ ਲਾਉਂਦਾ ਸ਼ੀਸ਼ਾ ਉੱਤੇ ਚੜਾਉਂਦਾ ਉਹਨਾਂ ਦੀ ਮੂਰਤੀ ਦੇ ਉੱਪਰ ਤੇ ਅੱਜ ਵੀ ਅਸੀਂ ਸਾਰੇ ਰਲ ਕੇ ਸਮਾਜ ਦੇ ਬੰਦੇ ਸਭ ਵਕਤ ਵਕਫ ਵਕਫ ਧਰਮਾਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਆਓ ਇਕੱਠੇ ਹੋ ਗਏ ਇਹ ਮੂਰਤੀ ਦੀ ਚੌਂਕ ਨੂੰ ਸਜਾਇਆ ਜਾਵੇ ਜੈ ਵਾਲਮੀਕੀ ਜੀ ਜੈ ਭੀਮ ਜੈ ਭਾਰਤ ਮੇਰਾ ਨਾਮ ਸੁਬਿਦ ਕਾਲੀਆ ਜੀ ਮੈਂ ਆਦੀ ਵਾਲਮੀਕੀ ਅਮਿਤਕਰ ਮਹਾਪੰਚਾਇਤਾ ਗਠਨ ਦਾ ਮੁਖਤ ਚਾਲਕ ਹਾਂ ਅੱਜ ਜੋ ਫਤੇਗਰ ਚੂੜੀਆਂ ਦੇ ਉੱਤੇ ਸਾਡੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਜਿਹੜੀਆਂ ਅੱਜ ਇਕੱਠੀਆਂ ਹੋਈਆਂ ਵਾ ਇਸ ਕਰਕੇ ਹੋਈਆਂ ਕਿ ਜਿਹੜੇ ਬਾਬਾ ਸਾਹਿਬ ਅੰਬੇਡਕਰ ਦੇ ਲਗਾਤਾਰ ਸਟੈਚੂਆਂ ਨਾਲ ਜਿਹੜੀ ਕੋਈ ਸ਼ੇਟਕਾਨੀ ਕੀਤੀ ਜਾਂਦੀ ਆ ਜਾਂ ਉਹਨਾਂ ਦੇ ਬੁੱਤਾਂ ਨੂੰ ਇਹ ਖੰਡਿਤ ਕੀਤਾ ਜਾਂਦਾ ਉਹਦੇ ਸਬੰਧ ਦੇ ਵਿੱਚ ਪਾਵਨ ਮਾਲਮਿਕੀ ਤਿਰਤ ਤੋਂ ਤੁਣਾ ਸਾਹਿਬ ਟਰਸਟ ਤੋਂ ਸਾਡੇ ਗੱਬਰ ਜੀ ਔਰ ਬੱbbi ਪਹਿਲਵਾਨ ਜੀ ਔਰ ਹੋਰ ਵੀ ਸੰਤ ਪੰਕਨਾਦ ਜੀ ਹੋਰ ਵੀ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਅੱਜ ਇਕੱਠੀਆਂ ਹੋਈਆਂ ਵਾ ਕਿ ਜਿਹੜਾ ਰਤਨ ਸਿੰਘ ਚੌਂਕ ਦੇ ਵਿੱਚ ਜਿਹੜਾ ਬਾਬਾ ਸਾਹਿਬ ਮੈਡੀਕਲ ਦਾ ਸਟੈਚੂ ਲੱਗਾ ਵਾ ਉਹਨੂੰ ਖੂਬਸੂਰਤ ਬਣਾਉਣ ਵਾਸਤੇ ਉਸ ਚੌਂਕ ਨੂੰ ਖੂਬਸੂਰਤ ਬਣਾਉਣ ਵਾਸਤੇ ਅੱਜ ਇਕੱਠੇ ਹੋਏ ਆ ਤੇ ਅਸੀਂ ਚਾਹੁੰਦੇ ਆ ਕਿ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਔਰ ਸਿਵਲ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇਹਨੂੰ ਬੜੇ ਵਧੀਆ ਤਰੀਕੇ ਨਾਲ ਖੂਬਸੂਰਤ ਨਾਲ ਬਣਾਇਆ ਜਾਵੇ ਔਰ ਜਿਹੜੇ ਲੋਕ ਜੇ ਸੰਵਿਧਾਨ ਦੇ ਪ੍ਰਤੀ ਜਿਹੜੇ ਲੋਕ ਅੱਜ ਇੱਥੇ ਬੈਠੇ ਨੇ ਇਸ ਵਿਧਾਨ ਦੇ ਪ੍ਰਤੀ ਬੈਠੇ ਜਿਹੜਾ ਵੀ ਕੋਈ ਬਾਬਾ ਸ਼ੰਭਰ ਬੇਟਕਰ ਦੀ ਪ੍ਰਤੀਮਾ ਨਾਲ ਕੋਈ ਛੇੜਖਾ ਨਹੀਂ ਕਰੇਗਾ ਜਾਂ ਉਹਦੀਆਂ ਇਹ ਮੂਰਤੀਆਂ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਉਹ ਲੋਕ ਬਖਸ਼ੇ ਨਹੀਂ ਜਾਣਗੇ ਤੇ ਗਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬੇਨਤੀ ਕਰਦੇ ਪ੍ਰਸ਼ਾਸਨ ਨੂੰ ਕਿ ਇਹਦੀ ਜਿਹੜੀ ਖੂਬਸੂਰਤੀ ਆ ਉਹ ਵਧੀਆਂ ਕੀਤੀ ਜਾਵੇ ਕਿ ਸਭਨਾ ਜਿਹੜਾ ਪੰਜਾਬ ਸਰਕਾਰ ਦਾ ਔਰ ਜਿਹੜਾ ਪ੍ਰਸ਼ਾਸਨ ਦਾ ਧੰਨਵਾਦ ਕਰ ਸਕੀਏ ਜੀ ਜੈ ਵਾਲਮੀਕੀ ਜੈ ਵਾਲਮੀਕੀ ਹਰ ਹਰ ਵਾਲਮੀਕੀ ਮੈਂ ਵਿਕੀ ਖੋਖਰ ਪੰਜਾਬ ਪ੍ਰਧਾਨ ਵਾਲਮੀਕੀ ਸੁਧਾਰ ਸਭਾ ਰਜਿਸਟਰਾਰ ਭਾਰਤ ਵੱਲੋਂ ਅੱਜ ਫਤਿਹਗੜ ਚੂੜੀਆਂ ਰੋਡ ਵਿੱਚ ਬਾਬਾ ਅੰਬੇਦਕਰ ਚੌਂਕ ਵਿੱਚ ਇੱਕ ਬਾਲਮੀਕ ਸਮਾਜ ਵੱਲੋਂ ਬਾਬਾ ਅੰਬੇਦਕਰ ਜੀ ਦੀ ਮੂਰਤੀ ਦੇ ਸਬੰਧ ਵਿੱਚ ਮੀਟਿੰਗ ਰੱਖੀ ਗਈ ਆ ਕੁਝ ਦਿਨ ਪਹਿਲਾਂ ਪ੍ਰਸ਼ਾਸਨ ਵੱਲੋਂ ਇਸ ਦੇ ਬਾਰੇ ਨੂੰ ਹਟਾਉਣ ਬਾਰੇ ਇਹ ਮੈਨੂੰ ਕਾਲ ਆਈ ਸੀ ਤੇ ਇਹਦੇ ਸਬੰਧ ਵਿੱਚ ਮੈਂ ਬਾਬਾ ਪੰਗਰਨਾਥ ਜੀ ਨਾਲ ਗੱਪਲੀ ਹੁਣਾਣਾ ਡਿਸਕਸ ਕੀਤੀ ਤੇ ਆਪਾਂ ਮੀਟਿੰਗ ਰੱਖੀ ਇਹਦੇ ਸਬੰਧ ਵਿੱਚ ਕੱਲ ਕਮਿਸ਼ਨਰ ਆਫਿਸ 5 ਵਜੇ ਦੀ ਮੀਟਿੰਗ ਆ